ਮਨੁੱਖੀ ਅਧਿਕਾਰ ਦਿਵਸ ਦਾ ਜਿਹੜਾ ਦਿਹਾੜਾ ਹੈ, ਇਸ ਨੂੰ ਮਨਾਉਣ ਵਾਸਤੇ ਪੰਜਾਬ ਦੇ ਵਿੱਚ ਤੇ ਦੁਨੀਆ ਭਰ ਦੇ ਵਿੱਚ ਜਿਹੜੇ ਹੱਕਾਂ ਖਾਤਰ ਸੋਝੀ ਰੱਖਣ ਵਾਲੇ ਲੋਕ ਨੇ, ਉਹ ਜੁਟੇ ਆ। ਇਹ ਜਿਹੜਾ ਦਿਹਾੜਾ ਹੈ, ਇਹ ਦਿਹਾੜਾ ਸਰਕਾਰਾਂ ਦੀ ਜਿਹੜੀ ਦੁਨੀਆ ਭਰ ਦੀ ਪੰਚਾਇਤ ਹੈ, ਯੂਨਾਈਟਿਡ ਨੇਸ਼ਨਜ਼, ਉਹਨੇ ਦਸ ਦਸੰਬਰ ਉੱਨੀ ਸੌ ਉਣੰਜਾ ਨੂੰ ਤੈਅ ਕੀਤਾ ਸੀ। ਉਹਦੀ ਮਜਬੂਰੀ ਸੀ, ਕਿਉਂਕਿ ਸਰਮਾਏਦਾਰੀ ਉਦੋਂ ਪਹਿਲਾਂ ਸਾਰੇ ਸੰਸਾਰ 'ਚ ਦੋ ਜੰਗਾਂ ਵੱਡੀਆਂ ਲਾ ਚੁੱਕੀ ਸੀ, ਜਿਹਦੇ 'ਚ ਕਰੋੜਾਂ ਲੋਕ ਮਾਰੇ ਗਏ ਸੀ। ਪਹਿਲੀ ਜੰਗ ਜਦੋਂ ਸਾਡੇ ਰੋਲਟ ਐਕਟ ਦਾ ਅੰਮ੍ਰਿਤਸਰ ਸਾਕਾ ਵਾਪਰਦਾ, ਉਦੋਂ ਮੁੱਕੀ ਸੀ, ਵੱਡੀ ਲਾਮ ਸੀ ਉਹ। ਉਦੋਂ ਬਾਅਦ 'ਚ ਉੱਨੀ ਸੌ ਅਠੱਤੀ ਉਨਤਾਲੀ ਤੋਂ ਸ਼ੁਰੂ ਹੋ ਕੇ ਪੰਤਾਲੀ ਤੱਕ ਜੰਗ ਚੱਲੀ ਸੀ। ਜਿਹੜੀ ਦੂਜੀ ਜੰਗ ਸੀ, ਇਹਦੇ ਵਿੱਚ ਅਮਰੀਕਾ ਨੇ ਜਾਪਾਨ ਤੇ ਦੋ ਪਰਮਾਣੂ ਬੰਬ ਸਿੱਟੇ ਸੀ। ਇਹ ਜਿਹੜੀਆਂ ਲੜਾਈਆਂ ਸੀ, ਇਹ ਸਾਮਰਾਜ ਜਿਹੜੇ ਦੁਨੀਆ ਦੇ ਕਾਰਪੋਰੇਟ ਵੱਡੀਆਂ ਸਰਮਾਏਦਾਰ ਨੇ, ਦੁਨੀਆ ਦੇ ਵਿੱਚ ਕਬਜ਼ੇ ਤੇ ਗਲਬੇ ਦੀ ਲੜਾਈ ਸੀ। ਤੇ ਮਨੁੱਖਤਾ ਜਿੱਡਾ ਵੱਡਾ ਘਾਣ ਹੋਇਆ, ਉਹਦੇ ਚੋਂ ਉਸ ਸਾਰੀ ਮਨੁੱਖਤਾ ਨੇ ਇਹਨਾਂ ਜੰਗਾਂ ਦੇ ਦੌਰਾਨ ਹੀ ਵੱਡੇ ਇਨਕਲਾਬ ਕੀਤੇ। ਵੱਡੀਆਂ ਜਿਹੜੀਆਂ ਧੜਵੈਲ ਫੌਜਾਂ ਸੀ ਦੁਨੀਆ ਭਰ ਦੀਆਂ, ਜਿਹੜੀਆਂ ਗਰੀਬ ਬਸਤੀਆਂ ਦੇ ਲੋਕ ਲੜੇ, ਕਿਰਤੀ ਲੋਕਾਂ ਨੇ ਵੱਡੀਆਂ ਕਰੋੜਾਂ ਦੀ ਗਿਣਤੀ 'ਚ ਕੁਰਬਾਨੀਆਂ ਕਰਕੇ ਸਾਰੀ ਦੁਨੀਆ ਭਰ 'ਚ ਆਪਦੇ ਹੱਕ ਪੁਗਾਏ, ਤਾਂ ਸਰਮਾਏਦਾਰੀ ਨਿਜ਼ਾਮ ਥਰ-ਥਰ ਕੰਬ ਰਿਹਾ ਸੀ। ਤਾਂ ਉਸ ਕੰਬਣੀ ਚੋਂ ਦੁਨੀਆ ਭਰ ਦੀਆਂ ਹਕੂਮਤਾਂ ਦੀ ਇਹ ਮਜਬੂਰੀ ਬਣੀ ਕਿ ਜੇ ਰਾਜ ਭਾਗ ਕਰਨਾ ਤਾਂ ਇਹਨੂੰ ਕੋਈ ਮਨੁੱਖੀ ਚਿਹਰਾ ਦਿੱਤਾ ਜਾਵੇ। ਇਹ ਕਿਰਤੀ ਲਹਿਰਾਂ ਦੇ ਦਬਾਅ ਥੱਲੇ ਇਹ ਜਿਹੜੀਆਂ ਦੁਨੀਆ ਭਰ ਦੀ ਪੰਚਾਇਤ ਜਾਣੀ ਜਾਂਦੀ ਹੈ ਸਰਕਾਰਾਂ ਦੀ, ਯੂਨਾਈਟਿਡ ਨੇਸ਼ਨਜ਼, ਉਹਨੇ ਇਹ ਪਾਸ ਕੀਤਾ ਮਤਾ, ਐਲਾਨਨਾਮਾ, ਜਿਹਦੇ 'ਚ ਔਰਤਾਂ ਦੇ ਹੱਕਾਂ ਦੀ, ਬੱਚਿਆਂ ਦੇ ਹੱਕਾਂ ਦੀ, ਬਿਨਾਂ ਕਿਸੇ ਜ਼ੁਲਮ ਤਸ਼ੱਦਦ ਭੈ ਤੋਂ ਆਪਦੀ ਗੱਲ ਕਹਿ ਸਕਣ ਦੇ ਹੱਕ ਦੀ, ਜਥੇਬੰਦ ਹੋਣ ਦੇ ਹੱਕ ਦੀ, ਸੰਘਰਸ਼ ਕਰਨ ਦੇ ਹੱਕ ਦੀ, ਇਹ ਜਿਹੜੀਆਂ ਸਾਰੀਆਂ ਗੱਲਾਂ ਸੀ, ਇਹ ਐਲਾਨਨਾਮੇ 'ਚ ਪਾਸ ਹੋਈਆਂ। ਤੇ ਅੱਜ ਜਦੋਂ ਅਸੀਂ ਇਸ ਦਿਹਾੜੇ ਨੂੰ ਮਨਾ ਰਹੇ ਹਾਂ, ਤਾਂ ਇਤਿਹਾਸ ਸੰਸਾਰ ਭਰ ਦੇ ਵਿੱਚ ਇੱਕ ਖਾਸੇ ਗੇੜੇ 'ਚੋਂ ਟੱਪਿਆ, ਜਦੋਂ ਸਰਮਾਏਦਾਰੀ ਨੇ ਆਪਣੀਆਂ ਅੰਦਰਲੀਆਂ ਬਾਹਰਲੀਆਂ ਸਾਜ਼ਿਸ਼ਾਂ ਦੇ ਨਾਲ ਉਹ ਜਿਹੜੀ ਇਨਕਲਾਬੀ ਨਿਜ਼ਾਮ ਸੀ ਉਲਟਾਏ, ਤੇ ਅੱਜ ਸਰਮਾਏਦਾਰੀ ਨੂੰ ਲੱਗਦਾ ਵੀ ਸਾਨੂੰ ਕੋਈ ਡਰ ਡੁੱਕਰ ਨਹੀਂ ਹੈ।
ਸਾਡੇ ਜਿਹੜੇ ਕੋਈ ਵਾਧਾ ਕਰਨ ਦੀ ਹਾਲਤ ਤੇ ਰੋਕ ਨਹੀਂ ਹੈ। ਤਾਂ ਇਸ ਕਰਕੇ ਇਸ ਦੀ ਸਭ ਤੋਂ ਵੱਡੀ ਨੁਮਾਇਸ਼ ਜਿਹੜੀ ਗਾਜ਼ਾ 'ਚ ਲੱਗ ਰਹੀ ਹੈ, ਯਾਨੀ ਕਿ ਕੈਮਰਿਆਂ ਦੇ ਸਾਹਮਣੇ ਸਾਰੀ ਦੁਨੀਆ ਦੇ ਵਿੱਚ ਸਪਸ਼ਟ ਤੌਰ ਤੇ ਸਾਰੀ ਦੁਨੀਆ ਦੀ ਰਾਏ ਨੂੰ ਨਕਾਰ ਕੇ ਜਿਹੜੀ ਸਰਮਾਏਦਾਰੀ ਆ, ਉੱਥੇ ਇੱਕ ਵੱਡੀ ਨਸਲਕੁਸ਼ੀ ਰਚਾ ਰਹੀ ਹੈ। ਜਿਹੜਾ ਗਾਜ਼ਾ ਦਾ ਰਕਬਾ, ਜਿੱਡਾ ਫਿਰੋਜ਼ਪੁਰ ਜ਼ਿਲ੍ਹਾ ਐਡਾ ਕੁ ਰਕਬਾ ਹੈ, ਇਹਦੇ 'ਚ ਵੀਹ ਲੱਖ ਬੰਦਾ ਸੰਤਾਲੀ ਸਾਲ ਤੋਂ ਤਾੜਿਆ ਹੋਇਆ ਹੈ ਤੇ ਦੁਨੀਆ ਦੀ ਸਭ ਤੋਂ ਵੱਡੀ ਫੌਜ ਆ ਜਿਹੜੀ ਉੱਥੇ ਵੱਡੇ ਯਾਨੀ ਕਿ ਵਿਸਫੋਟ ਕਰ ਰਹੀ ਹੈ। ਕਿਹੜਾ ਜੁਰਮ ਨਹੀਂ ਜਿਹੜਾ ਨਹੀਂ ਕਰ ਰਹੀ। ਔਰ ਇਹ ਕਤਲੇਆਮ ਰਾਹੀਂ ਜਿਹੜੀ ਸਰਮਾਏਦਾਰੀ ਸਾਰੀ ਮਨੁੱਖਤਾ ਨੂੰ ਇੱਕ ਸੰਦੇਸ਼ ਦੇ ਰਹੀ ਹੈ ਕਿ ਤੁਹਾਡੇ ਇਹਨਾਂ ਮੁਜ਼ਾਹਰਿਆਂ ਦਾ ਸਰਮਾਏਦਾਰੀ ਨਿਜ਼ਾਮ ਦੇ ਉੱਤੇ ਕੋਈ ਅਸਰ ਨਹੀਂ ਹੈ, ਤੁਹਾਡੇ ਵਿਰੋਧ ਦਾ ਅਸੀਂ ਨਹੀਂ ਪਰਵਾਹ ਕਰਦੇ, ਸਾਡੇ ਇਹਨਾਂ ਹਥਿਆਰਬੰਦ ਜਿਹੜੀਆਂ ਸਾਡੇ ਨੱਕੋ ਨੱਕ ਤਾਕਤਾਂ ਨੇ, ਇਹਨੂੰ ਕੌਣ ਰੋਕ ਸਕਦਾ ਹੈ? ਇਹ ਗਾਜ਼ਾ ਤੱਕ ਰੁਕਣ ਵਾਲੀ ਗੱਲ ਨਹੀਂ ਹੈ। ਸਰਮਾਏਦਾਰੀ ਜੋ ਸੰਸਾਰੀਕਰਨ ਦੀਆਂ ਨੀਤੀਆਂ ਸਾਰੇ ਮੁਲਕਾਂ ਤੇ ਮੜ੍ਹ ਰਹੀਆਂ ਨੇ, ਜੋ ਸਾਡੇ ਨਿੱਜੀਕਰਨ ਦੀਆਂ ਨੀਤੀਆਂ ਸਾਰੇ ਮੁਲਕ ਦੇ ਅੰਦਰ, ਜਿਹੜੀਆਂ ਪਹਿਲਾਂ ਗੁਲਾਮ ਮੁਲਕ ਸੀ, ਉਹਨਾਂ ਤੇ ਜੋ ਨੀਤੀਆਂ ਮੜ੍ਹ ਰਹੀਆਂ ਨੇ, ਇਹ ਉਹਨਾਂ ਨੂੰ ਸੰਦੇਸ਼ ਹੈ। ਸਰਮਾਏ ਸਾਮਰਾਜ, ਭਗਤ ਸਿੰਘ ਨੇ ਕਿਹਾ ਸੀ, ਇੱਕ ਬਹੁਤ ਵੱਡੀ ਸਾਜ਼ਿਸ਼ ਹੈ। ਤਾਂ ਗਾਜ਼ਾ ਅੱਜ ਜਦੋਂ ਅਸੀਂ ਮਨੁੱਖੀ ਅਧਿਕਾਰ ਦਿਵਸ ਮਨਾ ਰਹੇ ਹਾਂ, ਦੁਨੀਆ ਭਰ ਦੇ ਇਨਸਾਫ ਪਸੰਦ ਲੋਕ, ਇਹ ਸਾਡੇ ਸਾਹਮਣੇ ਇੱਕ ਚੁਣੌਤੀ, ਇੱਕ ਵੱਡਾ ਵਰਤਾਰਾ ਹੈ ਕਿ ਆਉਣ ਵਾਲਾ ਸਮਾਂ ਜਿਹੜਾ ਉਹ ਇਹਨਾਂ ਸਰਮਾਏਦਾਰ ਮੁਲਕ ਜਿਹੜੇ ਵੱਡੇ ਸਾਮਰਾਜੀ ਤਾਕਤਾਂ ਨੇ ਕਿੱਧਰ ਨੂੰ ਜਾ ਰਹੀਆਂ ਨੇ। ਇਸੇ ਤਰ੍ਹਾਂ ਕਿਸੇ ਸਮੇਂ ਮਨੁੱਖਤਾ ਨੂੰ ਲੱਗਦਾ ਸੀ ਕਿ ਦੋ ਪਰਮਾਣੂ ਬੰਬ ਚਲਾ ਤੇ ਉਦੋਂ ਬਾਅਦ ਚ ਨਹੀਂ ਚੱਲਿਆ। ਹੁਣ ਜਿਹੜੀ ਯੂਕਰੇਨ ਦੇ ਵਿੱਚ ਸਾਮਰਾਜੀ ਮੁਲਕਾਂ 'ਚ ਆਪਸ 'ਚ ਜੰਗ ਭਿੜੀ ਹੈ, ਉੱਥੇ ਪਰਮਾਣੂ ਬੰਬ ਦੀ ਵਰਤਣ ਦੀਆਂ ਗੱਲਾਂ ਹੋ ਰਹੀਆਂ ਨੇ। ਇਹ ਜਿਹੜੇ ਬਣਾਏ ਨੇ, ਚਲਾਉਣੇ ਨੇ, ਇਹ ਇਸ ਕਰਕੇ ਬਣਾਏ ਨੇ। ਤਾਂ ਇਸ ਕਰਕੇ ਅੱਜ ਦੁਨੀਆ ਉਹੀ ਜੰਗਾਂ, ਉਹੀ ਅਸੀਂ ਇੱਕ ਜਲਿਆਂਵਾਲਾ ਬਾਗ ਗਿਣਦੇ ਹਾਂ, ਵੱਡੇ ਗਾਜ਼ਾ ਤੋਂ ਕਿਤੇ ਗੁਣਾ ਵੱਡਾ ਵਾਪਰ ਗਿਆ, ਵਾਪਰ ਰਿਹਾ, ਸਾਡੀਆਂ ਅੱਖਾਂ ਸਾਹਮਣੇ ਜੋ ਗੁਜ਼ਰ ਰਿਹਾ ਹੈ। ਤਾਂ ਇਸ ਕਰਕੇ ਅਸੀਂ ਮਨੁੱਖੀ ਅਧਿਕਾਰ ਦਿਵਸ ਜਦੋਂ ਮਨਾ ਰਹੇ ਹਾਂ, ਇਹਦੀ ਕੌਮਾਂਤਰੀ ਮਹੱਤਤਾ ਹੈ। ਇਹ ਦਸ ਦਸੰਬਰ ਦਾ ਦਿਹਾੜਾ ਆਪਾਂ ਆਏ ਸਾਲ ਮਨਾਉਣ ਦੀ ਕੋਸ਼ਿਸ਼ ਕਰਨੀ ਹੈ। ਇਸ ਦਿਨ ਅਸੀਂ ਆਵਾਜ਼ ਉਠਾਉਣੇ ਆ ਕਿ ਦੁਨੀਆ ਭਰ ਦੇ ਵਿੱਚ ਇੱਕ ਜੋਕਾਂ ਦਾ ਧੜਾ, ਇੱਕ ਲੋਕਾਂ ਦਾ, ਤੇ ਅੱਜ ਜੋ ਕਿਰਤੀ ਕਾਮਿਆਂ ਤੇ ਸਾਮਰਾਜ ਹਮਲਾ ਯੁੱਧ ਕਰ ਰਿਹਾ ਹੈ, ਉਹਦੇ ਵਿਰੋਧ 'ਚ ਅਸੀਂ ਦੁਨੀਆ ਭਰ ਦੇ ਲੋਕ ਇਕੱਠੇ ਆ। ਇਹ ਦਿਹਾੜਾ ਇਸ ਦਾ ਪ੍ਰਤੀਕ ਹੈ, ਇਸ ਕਰਕੇ ਅਸੀਂ ਮਨਾ ਰਹੇ ਹਾਂ।
ਸਾਮਰਾਜਵਾਦ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਾਮਰਾਜਵਾਦ ਮੁਰਦਾਬਾਦ! ਮੁਰਦਾਬਾਦ,
ਅਸੀਂ ਦਿਹਾੜਾ ਇਸ ਕਰਕੇ ਮਨਾ ਰਹੇ ਹਾਂ ਕਿ ਸਾਡੀ ਹਕੂਮਤ ਨੇ ਜਿਹੜੇ ਕਾਲੇ ਕਾਨੂੰਨ ਹੁੰਦੇ ਸੀ, ਉਹਨਾਂ ਨੂੰ ਆਮ ਕਾਨੂੰਨ ਬਣਾ ਦਿੱਤਾ ਹੈ। ਭਰਾਵੋ, ਪਹਿਲਾਂ ਇੱਕ ਸਰਕਾਰਾਂ ਨੇ ਜਦੋਂ ਆਜ਼ਾਦੀ ਆਈ ਹੈ, ਕਾਨੂੰਨਾਂ ਦੇ ਦੋ, ਮੋਟੀ ਮੋਟੀ ਜਿਹੀ ਗੱਲ ਕਰੀਏ ਤਾਂ ਦੋ ਖਾਤੇ ਬਣਾਏ ਹੋਏ ਸੀ। ਇੱਕ ਆਮ ਕਾਨੂੰਨ ਸੀ, ਆਹ ਧਾਰਾ ਲੱਗੀ, ਤਿੰਨ ਸੌ ਦੋ ਲੱਗੀ, ਤਿੰਨ ਸੌ ਚਾਰ ਲੱਗੀ, ਆਈਪੀਸੀ ਕਹਿ ਦਿੰਦੇ ਆ ਇਹਨੂੰ। ਇੱਕ ਇਹ ਕਾਨੂੰਨ ਸੀ ਵੀ ਜਿਹੜਾ ਜੇ ਕਿਸੇ ਦਾ ਗਵਾਹੀ ਚੱਲਣੀ ਆ, ਉਹ ਕਿਸ ਹਿਸਾਬ ਨਾਲ ਚੱਲੂ, ਉਸ ਨੂੰ ਐਵੀਡੈਂਸ ਐਕਟ ਕਹਿ ਦਿੰਦੇ ਨੇ। ਇੱਕ ਸੀਆਰਪੀਸੀ ਆ ਵੀ ਕਿਵੇਂ ਕੋਰਟਾਂ ਚੱਲਣਗੀਆਂ। ਇਹ ਆਮ ਦਾਇਰੇ ਦੇ ਕਾਨੂੰਨ ਸੀ। ਇੱਕ ਸੀਗੇ ਕਾਲੇ ਕਾਨੂੰਨ। ਜਿਹੜੇ ਆਮ ਦਾਇਰੇ ਦੇ ਕਾਨੂੰਨ ਸੀ, ਇਹਦੇ 'ਚ ਕੁਝ ਪੁਲਿਸ ਦੇ ਉੱਤੇ ਰੋਕਾਂ ਰੱਖੀਆਂ ਹੋਈਆਂ ਸੀ ਸਰਕਾਰ ਨੇ। ਆਜ਼ਾਦੀ ਅੰਦੋਲਨ ਤੋਂ ਬਾਅਦ ਜਦੋਂ ਸਰਕਾਰਾਂ ਨੂੰ ਲੱਗਿਆ ਵੀ ਸਿੱਧੀ ਨੰਗੇ ਚਿੱਟੇ ਧੱਕੇ ਨਾਲ ਨਹੀਂ ਚੱਲ ਸਕਣਾ, ਤਾਂ ਉਹਦੇ ਵਿੱਚ ਕੁਝ ਹੱਕ ਸੀ ਵੀ ਜੇ ਕਿਸੇ ਤੇ ਜ਼ੁਲਮ ਹੋਇਆ, ਉਹ ਥਾਣੇ ਗਿਆ ਤਾਂ ਪਰਚਾ ਕੱਟਣਾ ਪਊਗਾ। ਜੇ ਕਿਸੇ ਤੇ ਕੁੱਟਮਾਰ ਹੋਈ ਆ, ਪੱਚੀ ਛੱਬੀ ਦਾ ਪਰਚਾ ਕੱਟਣਾ ਪਊਗਾ। ਪੁਲਿਸ ਦਾ ਅਖਤਿਆਰ ਨਹੀਂ ਵੀ ਪਰਚਾ ਨਾ ਕੱਟੇ। ਜੇ ਪਰਚਾ ਕੱਟਤਾ ਤਾਂ ਕਾਰਵਾਈ ਕਰਨੀ ਪਊਗੀ। ਇਹ ਅਖਤਿਆਰ ਸੀ ਤਾਂ ਕਿ ਕੋਈ ਗਰੀਬ ਗਰੂਬਾ ਬੰਦਾ ਜੇ ਜਾਂਦਾ ਹੈ, ਵਾਧਾ ਹੋਇਆ, ਅਸੀਂ ਵੀ ਮੰਗ ਕਰਦੇ ਹਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰੋ। ਇਹ ਹੱਕ ਸੀਗਾ, ਇੱਕ ਮਹੱਤਵਪੂਰਨ ਹੱਕ। ਇਸੇ ਤਰ੍ਹਾਂ ਜੇ ਪੁਲਿਸ ਨੇ ਕਿਸੇ ਨੂੰ ਗ੍ਰਿਫਤਾਰ ਕਰ ਲਿਆ, ਉਹਦੇ ਤੇ ਤਸ਼ੱਦਦ ਨਹੀਂ ਸੀ ਕਰ ਸਕਦੀ। ਰਿਮਾਂਡ ਲੈਣਾ ਹੁੰਦਾ ਸੀ ਤਾਂ ਪਹਿਲਾਂ ਮੈਡੀਕਲ ਕਰਾਉਣਾ ਪੈਂਦਾ ਸੀ। ਇਹ ਹੱਕ ਸੀ ਵੀ ਮੈਡੀਕਲ ਹੋਊਗਾ। ਜਦੋਂ ਰਿਮਾਂਡ ਲੈ ਕੇ ਗਈ ਹੈ ਤੇ ਵਾਪਸ ਛੱਡਿਆ ਤਾਂ ਪੁਲਿਸ ਦਾ ਮੈਡੀਕਲ ਹੋਊਗਾ, ਇਹ ਹੱਕ ਸੀਗਾ। ਇਹ ਹੱਕ ਸੀ ਵੀ ਪੰਦਰਾਂ ਦਿਨਾਂ 'ਚ ਪੁਲਿਸ ਰਿਮਾਂਡ ਲੈ ਸਕਦੀ ਹੈ, ਜੇ ਉਸ ਤੋਂ ਬਾਅਦ 'ਚ ਜੁਡੀਸ਼ੀਅਲ 'ਚ ਚਲਿਆ ਗਿਆ, ਬਾਅਦ 'ਚ ਰਿਮਾਂਡ ਨਹੀਂ ਲੈ ਸਕਦੀ, ਤਾਂ ਕਿ ਉੱਪਰ ਤਲਵਾਰ ਨਾ ਲਟਕਦੀ ਰਹੇ ਹਮੇਸ਼ਾ ਬੰਦੇ ਤੇ। ਇਹ ਹੱਕ ਸੀ ਵੀ ਜੇ ਕੋਈ ਪੁਲਿਸ ਦੀ ਗ੍ਰਿਫਤਾਰੀ ਦੇ ਵਿੱਚ ਜੇ ਕੋਈ ਪੁਲਿਸ ਬੰਦੇ ਤੋਂ ਇਕਬਾਲੀਆ ਬਿਆਨ ਲਿਖਾਉਂਦੀ ਹੈ ਤਾਂ ਉਹ ਅਦਾਲਤ 'ਚ ਮੰਨਿਆ ਨਹੀਂ ਜਾਊਗਾ। ਇਹ ਹੱਕ ਸੀ। ਇਹ ਹੱਕ ਸੀ ਵੀ ਜੇ ਲਾਠੀ ਚਾਰਜ ਕਰਨਾ ਹੈ ਤਾਂ ਕੋਈ ਸਿਵਲ ਅਧਿਕਾਰੀ ਆ ਕੇ ਹੁਕਮ ਦੇਊ, ਫਿਰ ਲਾਠੀ ਚਾਰਜ ਕਰ ਸਕਦਾ ਹੈ। ਇਹ ਹੱਕ ਸੀ ਵੀ ਲਾਠੀ ਚਾਰਜ ਪੁਲਿਸ ਹੀ ਕਰ ਸਕਦੀ ਹੈ, ਕੋਈ ਪ੍ਰਾਈਵੇਟ ਬੰਦੇ ਆ ਕੇ ਜਾਂ ਕੋਈ ਆਰਐਸਐਸ ਜਾਂ ਕੋਈ ਹੋਰ ਕੋਈ ਵੀ ਪ੍ਰਾਈਵੇਟ ਆ ਕੇ ਬੰਦੇ, ਉਹ ਨਹੀਂ ਇਸ ਗੱਲ 'ਚ ਸ਼ਾਮਲ ਹੋ ਸਕਦੇ। ਇਹ ਕਾਨੂੰਨ ਸੀ। ਇਹ ਕਾਨੂੰਨ ਸੀ ਕਿ ਜਿਹੜੇ ਅੱਤਵਾਦ ਦਾ ਜੇ ਕਿਸੇ ਤੇ ਦੋਸ਼ ਲਾਉਣਾ ਹੈ ਜਾਂ ਕਿਸੇ ਨੂੰ ਕਹਿਣਾ ਵੀ ਇਹ ਕੋਈ ਗੈਰ ਕਾਨੂੰਨੀ ਸੰਸਥਾ ਹੈ, ਤਾਂ ਇਹ ਸਾਬਤ ਕਰਨਾ ਪਊਗਾ ਵੀ ਇਹਨੇ ਅੱਤਵਾਦੀ ਕੀਤਾ ਕਿਵੇਂ, ਅੱਤਵਾਦ ਦਾ ਕਿਹੜਾ ਕੰਮ ਕੀਤਾ ਹੈ। ਇਹ ਹੱਕ ਸੀਗੇ ਆਮ ਕਾਨੂੰਨਾਂ 'ਚ। ਪਰ ਜਿਹੜੇ ਕਾਲੇ ਕਾਨੂੰਨ ਸੀ, ਉੱਥੇ ਹੱਕ ਹੈ ਨਹੀਂ ਸੀ। ਕਾਲੇ ਕਾਨੂੰਨ ਸੀਗੇ ਜਿਵੇਂ ਯੂਏ ਯੂਏਪੀਏ ਹੈ, ਟਾਡਾ ਹੈ, ਪੁੱਟ ਹੈ, ਐਨ ਮੀਸਾ ਸੀ, ਬਹੁਤ ਸਾਰੇ ਕਾਲੇ ਕਾਨੂੰਨ। ਇਹਨਾਂ ਕਾਲੇ ਕਾਨੂੰਨਾਂ 'ਚ ਕੋਈ ਹੱਕ ਹੈ ਨਹੀਂ। ਕਾਲੇ ਕਾਨੂੰਨਾਂ ਦੇ ਵਿੱਚ ਕਾਲੇ ਕਾਨੂੰਨਾਂ ਦੀਆਂ ਧਾਰਾਵਾਂ ਭਰਾਵੋ ਇਹੋ ਜਿਹੀਆਂ, ਜੇ ਕਿਸੇ ਤੇ ਪਰਚਾ ਕੱਟ ਕੇ ਕਹਿਤਾ ਵੀ ਇਹ ਅੱਤਵਾਦੀ ਹੈ ਤਾਂ ਉਹਨੂੰ ਅੱਤਵਾਦੀ ਮੰਨਿਆ ਜਾਊਗਾ, ਸਾਬਤ ਨਹੀਂ ਕਿਸੇ ਨੇ ਕਰਨਾ, ਸਜ਼ਾ ਅੱਤਵਾਦੀ ਦੀ ਦੇਣੀ ਹੈ। ਇਹ ਯਾਨੀ ਕਿ ਯੂਏਪੀਏ ਕਾਨੂੰਨ ਹੈ। ਕਾਲੇ ਕਾਨੂੰਨਾਂ 'ਚ ਅਫਸਪਾ ਲੱਗਿਆ ਹੋਇਆ ਜਦੋਂ ਦੀ ਆਜ਼ਾਦੀ ਆਈ ਹੈ ਕਿ ਜੇ ਕੋਈ ਪੁਲਿਸ ਮੁਲਾਜ਼ਮ ਉਹਦੀ ਹਿਰਾਸਤ 'ਚ ਮੌਤ ਹੋ ਗਈ, ਕੋਈ ਉੱਥੇ ਕਸ਼ਮੀਰ ਦੇ ਵਿੱਚ ਕਾਨੂੰਨਪੁਰਾ ਦੇ ਵਿੱਚ ਬਲਾਤਕਾਰ ਕੀਤਾ ਸਾਰੇ ਪਿੰਡ ਦੇ ਵਿੱਚ, ਤਾਂ ਜਿਹੜੇ ਉਹ ਉੱਨੀ ਸੌ ਨੱਬੇ ਦੇ ਵਿੱਚ ਵਾਪਰੀਆਂ ਘਟਨਾਵਾਂ, ਤਾਂ ਉਹਨਾਂ ਦੇ ਖਿਲਾਫ ਕੋਈ ਪਰਚਾ ਨਹੀਂ ਹੋ ਸਕਦਾ, ਕਿਉਂਕਿ A F S P A ਕਾਨੂੰਨ ਆ ਜਿਹੜਾ, ਉਹਦੇ ਤਹਿਤ ਉਹਨਾਂ ਨੂੰ ਸੁਰੱਖਿਆ ਛਤਰੀ ਮੁਹੱਈਆ ਹੈ ਵੀ ਉਹਨਾਂ ਦੇ ਖਿਲਾਫ ਪਰਚਾ ਨਹੀਂ ਦਰਜ ਹੋ ਸਕਦਾ। ਤਾਂ ਉਹਨਾਂ ਨੂੰ ਇਹ ਖੁੱਲ੍ਹੇਆਮ ਯਾਨੀ ਕਿ ਮੌਕੇ ਸੀ। ਇਹ ਤਾਂ ਕਾਲੇ ਕਾਨੂੰਨ ਨੇ। ਕਾਲੇ ਕਾਨੂੰਨਾਂ ਦੇ ਵਿੱਚ ਜ਼ਮਾਨਤ ਪਰਚਾ ਪਾਉਣ ਤੋਂ ਬਾਅਦ ਸਰਕਾਰਾਂ ਸੁਰਖਰੂ ਹੁੰਦੀਆਂ ਸੀ। ਵੀਹ ਵੀਹ ਸਾਲ ਯਾਨੀ ਕਿ ਲੋਕ ਰੁਲਦੇ ਰਹੇ ਨੇ, ਵੀਹ ਵੀਹ ਸਾਲ ਜੇਲ੍ਹਾਂ ਤੋਂ ਬਾਅਦ ਆ ਕੇ ਬਰੀ ਹੋ ਕੇ ਨਿਕਲੇ ਨੇ, ਸਾਰਾ ਮੁਕੱਦਮਾ ਅੰਦਰ ਚੱਲਦਾ ਰਿਹਾ। ਤਾਂ ਸਰਕਾਰਾਂ ਜਿਹੜੀਆਂ ਸਿਆਸੀ ਵਿਰੋਧੀ ਸੀ, ਜਿਨ੍ਹਾਂ ਨੂੰ ਆਪਦੇ ਗਿਣਦੇ ਸੀ, ਜਾਂ ਜਿਹੜੇ ਲੋਕਾਂ ਨੂੰ ਤਸ਼ੱਦਦ ਦਾ ਨਿਸ਼ਾਨਾ ਬਣਾਉਣਾ ਸੀ, ਉਹਨਾਂ ਨੂੰ ਵੱਡੀ ਪੱਧਰ ਤੇ ਜੇਲ੍ਹਾਂ 'ਚ ਰੱਖ ਸਕਦੇ ਸੀ। ਇਹਨਾਂ ਕਰਕੇ ਕਾਲੇ ਕਾਨੂੰਨ ਵੱਜਦੇ ਸੀ। ਇਹ ਯੂਏਪੀਏ ਸਾਰੇ ਕਾਲੇ ਕਾਨੂੰਨਾਂ ਦੇ ਵਿੱਚ ਇਹ ਜੁਮਰੇ ਦੇ ਕਾਨੂੰਨ ਸੀ। ਅੱਜ ਜਦੋਂ ਅਸੀਂ ਦਸ ਦਸੰਬਰ ਮਨਾ ਰਹੇ ਹਾਂ ਤਾਂ ਅਸੀਂ ਇਸ ਕਰਕੇ ਮਨਾ ਰਹੇ ਹਾਂ ਵੀ ਜਿਹੜੇ ਕਾਲੇ ਕਾਨੂੰਨ ਸੀ, ਆ ਜਿਹੜੇ ਨਵੇਂ ਤਿੰਨ ਫੌਜਦਾਰੀ ਕਾਨੂੰਨ ਆਏ ਨੇ, ਇਹਨਾਂ ਦੇ ਵਿੱਚ ਇਹਨਾਂ ਨੂੰ ਰਲਾ ਦਿੱਤਾ ਗਿਆ, ਇਹਨਾਂ ਦੇ ਵਿੱਚ ਇਹਨਾਂ ਨੂੰ ਸ਼ਾਮਲ ਕਰ ਦਿੱਤਾ ਗਿਆ। ਅੱਜ ਜੇ ਕੋਈ ਸੱਤ ਸਾਲ ਸੱਤ ਸਾਲਾਂ ਤੋਂ ਥੱਲੇ ਯਾਨੀ ਕਿ ਸਜ਼ਾ ਦਾ ਪਰਚਾ ਹੈ, ਉਹ ਪੁਲਿਸ ਦੀ ਮਰਜ਼ੀ ਹੈ ਵੀ ਉਹਨੇ ਕੱਟਣਾ ਕਿ ਨਹੀਂ ਕੱਟਣਾ। ਕਾਨੂੰਨੀ ਤੌਰ ਤੇ ਜੇ ਕੋਈ ਪੱਚੀ ਦਾ ਜਾਂ ਕੋਈ ਹੋਰ ਦਾ ਪਰਚਾ ਹੋ ਗਿਆ, ਸਾਡੇ ਕੋਲ ਇਖਤਿਆਰ ਨਹੀਂ ਵੀ ਪੁਲਿਸ ਹਰ ਹਾਲਤ ਪਰਚਾ ਕੱਟੇ ਹੀ ਕੱਟੇ, ਪੁਲਿਸ ਦਾ ਅਖਤਿਆਰ ਹੈ। ਰਿਮਾਂਡ ਲੈਣਾ ਸੱਠ ਦਿਨਾਂ ਤੱਕ ਪੁਲਿਸ ਜੇਲ੍ਹ ਭੇਜਣ ਤੋਂ ਬਾਅਦ ਵੀ ਰਿਮਾਂਡ ਲੈ ਸਕਦੀ ਹੈ, ਪੁਲਿਸ ਦਾ ਅਖਤਿਆਰ ਹੈ। ਲਾਠੀ ਚਾਰਜ ਦਾ ਆਦੇਸ਼ ਦੇਣਾ ਹੈ, ਐਗਜ਼ੈਕਟਿਵ ਮੈਜਿਸਟ੍ਰੇਟ ਹੈ ਨਹੀਂ ਤਾਂ ਪੁਲਿਸ ਵੀ ਲਾਠੀ ਚਾਰਜ ਦਾ ਆਦੇਸ਼ ਦੇ ਸਕਦੀ ਹੈ। ਲਾਠੀ ਚਾਰਜ ਵੇਲੇ ਪ੍ਰਾਈਵੇਟ ਬੰਦਿਆਂ ਨੂੰ ਨਾਲ ਲਿਆ ਜਾ ਸਕਦਾ ਹੈ, ਇਹ ਆਦੇਸ਼ ਹੈ। ਤੇ ਜੇ ਅੱਗੇ ਕਿਤੇ ਹਿਰਾਸਤੀ ਮੌਤ ਹੋ ਜਾਂਦੀ ਸੀ, ਹਿਰਾਸਤ 'ਚ ਬਲਾਤਕਾਰ ਦੀਆਂ ਘਟਨਾਵਾਂ ਵਾਪਰਦੀਆਂ ਸੀ, ਤਾਂ ਜੁਡੀਸ਼ੀਅਲ ਮੈਜਿਸਟ੍ਰੇਟ ਦੀ ਜਾਂਚ ਹੁੰਦੀ ਸੀ। ਹੁਣ ਨਾਇਬ ਤਹਿਸੀਲਦਾਰ, ਤਹਿਸੀਲਦਾਰਾਂ ਨੇ ਕਰਨੀ ਹੋਇਆ ਕਰੂਗੀ ਇਸ ਦੀ ਜਾਂਚ। ਤਾਂ ਯਾਨੀ ਕਿ ਇਹ ਕਾਲੇ ਕਾਨੂੰਨ ਨੇ। ਹੁਣ ਜਿਹੜਾ ਆਮ ਆਈਪੀਸੀ ਹੈ, ਉਹਦੇ ਵਿੱਚ ਅੱਤਵਾਦੀ ਦੀਆਂ ਧਾਰਾਵਾਂ ਪਾਤੀਆਂ, ਤਾਂ ਇਹ ਯਾਨੀ ਕਿ ਫੈਸਲਾ ਵੀ ਕੌਣ ਅੱਤਵਾਦੀ ਹੈ, ਜਿਹੜੇ ਕਾਲੇ ਕਾਨੂੰਨਾਂ ਦਾ ਜੁਮਰੇ ਦੀ ਗੱਲ ਕਰਕੇ ਹਟਿਆ, ਉਹ ਪਾਵਰਾਂ ਪੁਲਿਸ ਨੂੰ ਦਿੱਤੀਆਂ ਨੇ, ਪੁਲਿਸ ਦੇ ਇੱਕ ਦੰਦੇ ਖੋਲੇ ਹੋਏ ਨੇ। ਤਾਂ ਇਸ ਕਰਕੇ ਅਸੀਂ ਮਨੁੱਖੀ ਅਧਿਕਾਰ ਦਿਵਸ ਮਨਾ ਰਹੇ ਹਾਂ, ਕਿਉਂਕਿ ਅਸੀਂ ਲੜਾਈ ਲੜ ਰਹੇ ਸੀ ਵੀ ਜਿਹੜੇ ਕਾਲੇ ਕਾਨੂੰਨ ਨੇ, ਨਾ ਅਪੀਲ, ਨਾ ਵਕੀਲ, ਨਾ ਦਲੀਲ, ਇਹਦੇ ਖਾਤਰ ਅਸੀਂ ਜਲਿਆਂ ਵਾਲੇ ਬਾਗ ਦੀਆਂ ਸ਼ਹਾਦਤਾਂ ਦਿੱਤੀਆਂ ਨੇ, ਤੇ ਹੁਣ ਤੁਸੀਂ ਅਪੀਲ, ਵਕੀਲ ਤੇ ਦਲੀਲ ਸਾਰੀ ਕਾਨੂੰਨ ਸਾਜ਼ੀ 'ਚ ਖਤਮ ਕਰਨ ਦੇ ਰਾਹ ਪਏ ਹੋਏ ਹੋ। ਅਸੀਂ ਲੜਦੇ ਆ ਰਹੇ ਸੀ ਵੀ ਕਾਲੇ ਕਾਨੂੰਨ ਖਤਮ ਕਰਨੇ ਨੇ, ਤੇ ਤੁਸੀਂ ਜਿਹੜੇ ਸਾਰੇ ਕਾਨੂੰਨ ਸੀ ਉਹਨਾਂ ਨੂੰ ਯਾਨੀ ਕਿ ਆਪਦੇ ਕਾਲੇ ਕਾਨੂੰਨਾਂ ਦੇ ਦਾਇਰੇ 'ਚ ਲੈ ਕੇ ਆਂਦਾ। ਤਾਂ ਇਹ ਜਿਹੜੇ ਕਾਲੇ ਕਾਨੂੰਨ ਨੇ, ਹਕੂਮਤ ਦੇ ਕਾਲੇ ਮਨਸੂਬਿਆਂ ਦੀ ਗਵਾਹੀ ਨੇ। ਭਰਾਵੋ, ਜਿੰਨੇ ਕਾਲੇ ਕਾਨੂੰਨ ਆਏ ਨੇ ਪਹਿਲਾਂ।